ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਜ਼ੁਲਮਗੜ੍ਹ, ਤਹਿਸੀਲ ਪਾਇਲ ਤੇ ਜ਼ਿਲ੍ਹਾ ਰਹਿ ਗਿਆ ਬਾਈ ਹੋਰਾਂ ਦਾ ਸੱਜਣੋ ਲੁਧਿਆਣਾ, ਕਿਉਂਕਿ ਸਿਸਟਮ ਇੱਥੇ ਬਾਈ ਦਾ ਫਾਰਮ ਵਾਲੀ ਆ। ਫਾਰਮ ਕਣੀ ਵੀ ਘੁਮਾ ਦੇ ਗਈ ਇੱਕ ਵਾਰੀ, ਕਿਉਂਕਿ ਗਾਵਾਂ ਜਿਹੜੀਆਂ ਬਾਈ ਕਹਿੰਦਾ ਵਿੱਚੋਂ ਬਚ ਜਾਂਦੀਆਂ ਨੇ, ਉਹ ਆਪਾਂ ਕਰ ਦਿੰਦੇ ਆ ਸੇਲ। ਵਿੱਚ ਹੀ ਮਕਾਨ ਵੀ ਆ ਇੱਕ ਬੰਨੇ ਤੇ ਵਿੱਚ ਹੀ ਹੈਗਾ ਬਾਈ ਹੋਰਾਂ ਦਾ ਸੱਜਣੋ ਫਾਰਮ। ਤੇ ਅੱਜ ਦੀ ਵੀਡੀਓ 'ਚ ਆਪਾਂ ਦਿਖਾਵਾਂਗੇ ਚਾਰ ਬੱਚੀਆਂ ਫੋਰ ਸੇਲ। ਇੱਕ ਹੈਗੀ ਆ ਬਿਲਕੁਲ ਤਿਆਰ ਆ ਤੇ ਤਿੰਨ ਹੈਗੀਆਂ ਨੇ ਕੱਚੀਆਂ, ਮਹੀਨੇ ਮਹੀਨੇ ਤੇ ਡੇਢ ਮਹੀਨੇ ਦੀਆਂ। ਦੁੱਧ ਦਾ ਰਿਕਾਰਡ ਚੰਗਾ, ਸੋਲਾਂ ਸਤਾਰਾਂ ਤੋਂ ਲਾ ਕੇ ਪੱਚੀ ਕਿਲੋ ਤੱਕ ਦਾ ਰਿਕਾਰਡ ਹੈ। ਤੇ ਬਾਕੀ ਬਾਈ ਨਾਲ ਕਰਾ ਦਿੰਦੇ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਸਾਰੀਆਂ ਦਾ ਹੀ ਰੇਟ ਆ ਜਿਹੜਾ ਰੇਟ ਆਪਾਂ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ। ਹੋਰ ਬਾਈ ਜੀ, ਠੀਕ ਠਾਕ ਹੋ?
ਠੀਕ ਠਾਕ ਜੀ।
ਹਾਂਜੀ, ਨਾਮ ਦੱਸ ਦਿਓ ਜੀ।
ਮੇਰਾ ਨਾਮ ਹਰਪ੍ਰੀਤ ਸਿੰਘ ਆ ਜੀ, ਪਿੰਡ ਜ਼ੁਲਮਗੜ੍ਹ ਤੇ ਤਹਿਸੀਲ ਲੁਧਿਆਣਾ ਜੀ।
ਠੀਕ ਠੀਕ ਹੈ ਜੀ। ਆ ਟਾਈਮ ਕਿੰਨਾ ਕੁ ਹੋ ਗਿਆ ਬਈ ਆਪਾਂ ਨੂੰ ਇਹ ਕੰਮ ਕਰਦੇ ਨੂੰ ਫਾਰਮਿੰਗ ਦਾ?
ਸਾਨੂੰ ਹੋ ਗਏ ਜੀ ਦਸ ਬਾਰਾਂ ਸਾਲ ਹੋ ਗਏ ਜੀ ਹੁਣ ਤੋਂ ਕਰਦੇ ਹਾਂ।
ਫਾਇਦਾ ਹੈਗਾ ਫਾਰਮਿੰਗ ਦੇ ਕੰਮ 'ਚ?
ਹਾਂ ਜੀ ਹਾਂ, ਵਧੀਆ।
ਠੀਕ ਹੈ। ਮੈਂ ਕਈ ਸੱਜਣ ਕਹਿੰਦੇ ਨੇ ਫਾਇਦਾ ਨਹੀਂ।
ਨਹੀਂ ਨਹੀਂ, ਫਾਇਦਾ ਜੀ,
ਹਾਂ, ਫਾਇਦਾ ਮੇਰੇ ਹਿਸਾਬ ਨਾਲ ਤਾਂ ਹੁੰਦਾ ਜੀ ਆਪ ਨਾਲ ਬਾਈ, ਹਨਾ, ਆਪ ਗੌਰ ਰੱਖ ਕੇ ਕੰਮ ਕਾਰ ਕਰਦੇ।
ਜੇ ਆਪ ਗੌਰ ਰੱਖਦੇ ਆ ਜੀ। ਹਾਂ, ਜੇ ਆਪ ਧਿਆਨ ਨਾਲ ਕਰਦੇ ਆ ਫਿਰ ਫਾਇਦਾ ਜੀ।
ਹਾਂ, ਇਕੱਲੇ ਉਹੀ ਗੱਲ ਆ ਵੀ ਲੇਬਰ ਦੇ ਸਿਰ ਤੇ ਆਪਾਂ ਫਾਰਮ ਕਾਮਯਾਬ ਨਹੀਂ ਕਰ ਸਕਦੇ, ਉਹਦੇ 'ਚ ਆਪਾਂ ਨੂੰ ਆਪ ਜਾਣਾ ਪਊਗਾ ਜੇ ਆਪਾਂ ਨੇ ਫਾਰਮ ਬਾਈ ਕਾਮਯਾਬ ਬਣਾਉਣਾ, ਹਨਾ।
ਹਾਂ ਜੀ ਹਾਂ, ਆਪ ਧਿਆਨ ਰੱਖਣਾ ਪੈਂਦਾ ਜੀ, ਆਪ ਮਿਹਨਤ ਕਰਨੀ ਪੈਂਦੀ ਹੈ।
ਹਰੇਕ ਹਰੇਕ ਸਾਲ ਵੇਚਦਾ ਨੇ ਮਾਲ ਵਿੱਚੋਂ?
ਨਹੀਂ ਆ, ਪਹਿਲਾਂ ਨਹੀਂ ਸੀ ਵੇਚਦੇ ਜੀ, ਹੁਣ ਪਹਿਲਾਂ ਤਾਂ ਥੋੜ੍ਹੀਆਂ ਥੋੜ੍ਹੀਆਂ ਤੋਂ ਸ਼ੁਰੂ ਕਰਿਆ ਸੀਗਾ, ਹੁਣ ਮਾਲ ਵਧਣ ਲੱਗ ਗਿਆ, ਹੁਣ ਵੇਚਦੇ।
ਠੀਕ ਹੈ ਜੀ। ਕਿੰਨੀਆਂ ਕੁ ਗਾਵਾਂ ਤੋਂ ਸ਼ੁਰੂ ਕਰਿਆ ਜੀ ਬਾਈ?
ਸਾਡੇ ਕੋਲ ਸੀਗੀਆਂ ਜੀ ਪਹਿਲਾਂ ਮੱਝਾਂ ਸੀਗੀਆਂ ਦਸ ਬਾਰਾਂ ਜੀ, ਫਿਰ ਚਾਰ ਪੰਜ ਗਾਈਆਂ ਤੋਂ ਸ਼ੁਰੂ ਕਰਿਆ ਸੀਗਾ ਜੀ।
ਠੀਕ ਹੈ ਜੀ। ਚੰਗਾ ਰਿਹਾ ਐਕਸਪੀਰੀਅੰਸ, ਤਾਂ ਕਰਕੇ ਫਿਰ ਅੱਜ ਆਹ ਸਿਸਟਮ ਵਧਾ ਲਿਆ ਸਾਰਾ।
ਹਾਂ ਜੀ ਹਾਂ, ਵਧੀਆ। ਹਾਂ ਜੀ ਹਾਂ, ਵਧੀ ਜਾਂਦੀਆਂ ਨੇ ਜੀ ਹੈਗਾ ਆਪਦੇ ਆਪ ਹੀ ਕਹਾਂ ਜਦੋਂ ਆਪਾਂ।
ਠੀਕ ਹੈ। ਹਾਂ, ਇਧਰੋਂ ਇੱਕ ਨੰਬਰ ਤੋਂ ਕਰ ਲਈਏ ਸ਼ੁਰੂ। ਹਾਂ, ਤੋੜ ਦੋ ਬਾਈ ਖੋਲ ਕੇ।
ਹਾਂ ਜੀ ਹਾਂ, ਕਰੋ।
ਆ ਜਾ ਬਾਈ ਐ ਨੂੰ ਆ ਉਰਲੇ ਬੰਦੇ ਨੂੰ ਆ ਜਾ। ਲੱਗਿਆ ਰਹੀ ਉਹ ਤੇ ਇੱਕ ਨੰਬਰ ਆਈ ਤੇ ਮਾਰ ਦੇ ਕੈਮਰਾ। ਉਹਦਾ ਸੂਆ ਕਿਹੜਾ ਬਾਈ?
ਇਹ ਦੂਜਾ ਸੂਆ ਜੀ।
ਇਹ ਤਿਆਰ ਆ ਹਨਾ?
ਹਾਂ ਜੀ ਹਾਂ, ਇਹ ਤਿਆਰ ਆ ਜੀ।
ਇਹ ਕਿਆ ਇੱਕ ਦਿਨ ਕੱਢਦੀ ਆ?
ਇਹ ਬਸ ਚਾਰ ਪੰਜ ਦਿਨ ਲਊ ਜੀ।
ਆ ਸੂਆ ਹੈਗਾ ਸੱਜਣੋਂ ਦੂਜਾ ਤੇ ਦਿਨ ਲਊਗੀ ਚਾਰ ਪੰਜ। ਇਹਦੀ ਕੁਆਲਿਟੀ ਤੇ ਆਰਡਰ ਦੀ ਕੁਆਲਿਟੀ, ਬਾਡੀ ਬੂਡੀ ਦੀ ਕੁਆਲਿਟੀ ਲਾਜਵਾਬ ਆ। ਇਹ ਨਸਲ ਚ ਕਿਹੜੀ ਚ ਆ ਗਈ ਬਾਈ?
ਇਹ ਇਹ ਸੀਗੀ ਜੀ ਰਾਠੀ ਇਹਦੀ ਮਾਂ, ਇਹ ਜਰਸੀ ਦਾ ਸੀਮਨ ਲਾਇਆ ਸੀ ਅਸੀਂ, ਇਹ ਕ੍ਰਾਸ ਚ ਆ ਗਈ ਜੀ।
ਠੀਕ ਹੈ ਜੀ। ਆ ਰੰਗ ਰੂਪ ਆ ਗਿਆ ਇਹਦਾ ਰਾਠੀ ਵਾਲਾ ਤੇ ਬਾਕੀ ਬਾਡੀ ਦੀ ਜਿਹੜੀ ਬਣਤਰ ਆ ਉਹ ਜਿਵੇਂ ਪੰਜਾਬ ਵਾਲੀ ਜਰਸੀ ਹੁੰਦੀ ਆ ਵੱਡੀ, ਉਹ ਆ ਗਈ ਬਾਈ ਹਨਾ।
ਹਾਂ ਜੀ ਹਾਂ, ਜਰਸੀ, ਹਾਂ ਜੀ ਹਾਂ, ਇਹ ਪੰਜਾਹ ਜ਼ੀਰੋ ਬਾਹਠ ਦੀ ਹੈ ਜੀ।
ਠੀਕ ਹੈ ਗੱਲ। ਆ ਸੀਮਨ ਬਾਈ ਕਹਿੰਦਾ ਪੰਜਾਹ ਜ਼ੀਰੋ ਬਾਹਠ ਦਾ ਲਵਾਇਆ ਸੀ, ਕਿਉਂਕਿ ਇਹਦੀ ਮਾਂ ਰਾਠੀ ਦੇ ਵਿੱਚ ਆ ਗਈ ਸੀ, ਰੰਗ ਰੂਪ ਇਹਦਾ ਰਾਠੀ ਵਾਲਾ ਆ ਗਿਆ ਤੇ ਬਾਡੀ ਦੀ ਬਣਤਰ ਆ ਗਈ ਜਰਸੀ ਵਾਲੀ, ਜਿਵੇਂ ਪੰਜਾਬ ਵਾਲੀਆਂ ਵੱਡੀਆਂ ਜਰਸੀਆਂ ਹੁੰਦੀਆਂ।
ਇਹਦੀ ਫੈਟ ਸਾਢੇ ਪੰਜ ਆਉਂਦੀ ਹੈ ਜੀ ਤਾਜੀ ਸੂਈ ਦੀ।
ਦਿਨ ਕਿੰਨੇ ਕੁ ਕੱਢ ਸਕਦੀ ਹੈ ਜੀ?
ਬਸ ਚਾਰ ਪੰਜ ਦਿਨ ਲਊ ਜੀ।
ਚਾਰ ਪੰਜ ਦਿਨ ਕੱਢ ਦੂ। ਚਬਾਈ ਦੀ ਕਿਵੇਂ ਬਾਈ ਇਹ?
ਚਵਾਈ ਦੀ ਇਹ ਮਸ਼ੀਨਾਂ ਚੋਂਦੇ ਰਹੇ ਆ ਜੀ, ਇੱਕ ਨੰਬਰ ਹੈ।
ਠੀਕ ਹੈ ਜੀ ਗੱਲ। ਇਹਦੇ ਸੀਮਨ ਕਿਹੜਾ ਲੱਗਿਆ ਅੱਗੇ?
ਇਹਦੇ ਹੁਣ ਲੱਗਿਆ ਹੋਇਆ ਜੀ sexed ਸੀਮਨ ਲੱਗਿਆ ਹੋਇਆ, ਬੈਫ ਕੰਪਨੀ ਦਾ ਆਯੂਸ਼ ਲੱਗਿਆ ਹੋਇਆ ਜੀ, ਐਚ ਐਫ ਦਾ ਜੀ।
ਆਯੂਸ਼। ਠੀਕ ਹੈ ਜੀ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਅੱਸੀ ਹਜ਼ਾਰ ਹੈ ਜੀ।
ਕਿੰਨੇ ਦੀ ਛੱਡ ਦਾਂਗੇ ਫਿਕਸ ਜੀ?
ਬਸ ਮਾਣ ਤਾਣ ਹੀ ਹੋਊ ਜੀ, ਆਪਾਂ ਨਜਾਇਜ਼ ਨਹੀਂ ਕਿਹਾ।
ਹਾਂ, ਰੇਟ ਸਾਰੇ ਫਿਕਸ ਜੀ ਰੱਖੀ।
ਹਾਂ ਜੀ ਹਾਂ, ਫਿਕਸ ਜਿਹੀ ਨੇ ਜੀ।
ਆ ਇਹਦਾ ਬਾਈ ਕਹਿੰਦਾ ਅੱਸੀ ਚੋਂ ਮਾਨਤਾਨ ਕਰਦਾ, ਕਿਉਂਕਿ ਇਹਦੀ ਫੈਂਟ ਪਰਸੈਂਟੇਜ ਵੀ ਚੰਗੀ ਆ। ਪਹਿਲਣ ਦਾ ਦੁੱਧ ਦਾ ਕੀ ਰਿਕਾਰਡ ਰਿਹਾ ਬਾਈ?
ਦੁੱਧ ਸੋਲਾਂ ਸਤਾਰਾਂ ਸੀਗਾ ਜੀ, ਐਤਕੀ ਵੀਹ ਲੀਟਰ ਤੇ ਜਾਊ ਇਹ।
ਇਸ ਵਾਰੀ ਵੀਹ ਦੀ ਉਮੀਦ ਹੈ। ਇੱਕ ਗੱਲ ਹੋਰ ਦੱਸਦਾ ਨਾ, ਕਿਉਂਕਿ ਗਰਮੀ ਸਰਦੀ 'ਚ ਚੱਲਣ ਵਾਲੀ ਆਈਟਮ ਆ ਤੇ ਮੇਨ ਗੱਲ ਆ ਜਿਹੜੀ ਗਾਂ ਆ ਗਈ ਬਾਡੀ ਵਾਲੀ, ਮਾੜੀ ਧੂੜੀ ਬਿਮਾਰੀ ਨੂੰ ਬਾਈ ਇਹ ਗੋਲਦੀ ਵੀ ਨਹੀਂ ਹੈ ਨਾ, ਕਿਉਂਕਿ ਖੂਨ ਇਹ 'ਚ ਜਿਵੇਂ ਬਾਈ ਨੇ ਦੱਸਿਆ ਵੀ ਕ੍ਰਾਸ ਵਾਲਾ ਆ ਗਿਆ।
ਹਾਂ ਜੀ ਹਾਂ। ਇਹਦੇ
ਤੇ ਹੁਣ ਮਾਰਦੇ ਗਾਰੀ ਦੋ ਨੰਬਰ ਵਾਲੀ ਤੇ, ਇਹ ਵੀ ਤੋੜ ਦੋ ਜੀ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਜੀ।
ਇਹਦਾ ਦੂਜਾ ਸੂਆ। ਇਹ ਕਿੰਨੇ ਕਿੰਨਾ ਕੁ ਟਾਈਮ ਕੱਢ ਦੂ?
ਇਹਦਾ ਇੱਕ ਮਹੀਨਾ ਜੀ ਪੂਰਾ।
ਪੂਰਾ ਇੱਕ ਮਹੀਨਾ।
ਹਾਂ ਜੀ।
ਇਹਦਾ ਕੀ ਰਿਕਾਰਡ ਰਿਹਾ ਦੁੱਧ ਦਾ ਪਹਿਲਣ ਦਾ?
ਇਹਨੇ ਦਿੱਤਾ ਜੀ ਵੀਹ ਬਾਈ ਕਿਲੋ ਜੀ।
ਇਹ ਆਪ ਪਤਾ ਬਾਈ ਕਿਹੜੇ ਦੀ ਸੀਮਨ ਦੀ ਆ?
ਨਹੀਂ ਨਹੀਂ, ਸੀਮਨ ਦਾ ਨਹੀਂ ਪਤਾ ਜੀ।
ਲੱਗਿਆ ਕਿਹੜਾ ਇਹਦੇ ਅੱਗੇ?
ਇਹਦੇ ਲੱਗਿਆ ਹੈ ਜੀ ਬਰੈਵੋ ਸੀਮਨ ਐਚ ਐਫ ਦਾ ਜੀ।
ਐਚ ਐਫ ਦਾ ਬਰੈਵੋ, ਏ ਬੀ ਐਸ ਦਾ।
ਹਾਂ ਜੀ ਹਾਂ, ਏ ਬੀ ਐਸ ਦਾ ਜੀ। ਹਾਂ ਜੀ।
ਹਾਂ, ਇਹਦੇ ਬਾਈ ਕਹਿੰਦਾ ਏ ਬੀ ਐਸ ਦਾ ਬਰੈਵੋ ਲੱਗਿਆ ਤੇ ਜਾਨ ਬੈੜ ਚ ਇਹ ਚ ਵੀ ਚੰਗੀ ਆ। ਸੂਆ ਹੈਗਾ ਦੂਜਾ ਤੇ ਕੱਦ ਬਿੱਡੇ ਦਾ ਹੈਗਾ ਸੱਜਣੋਂ ਫੁੱਲ ਵੱਡਾ। ਬਾਕੀ ਪ੍ਰਿੰਟ ਪ੍ਰਿੰਟ ਚੈੱਕ ਕਰ ਸਕਦੇ ਹੋ। ਤੇ ਦੁੱਧ ਤਾਂ ਇਹਨਾਂ ਬਾਰੇ ਦੱਸਣ ਦੀ ਤਕਰੀਬਨ ਲੋੜ ਨਹੀਂ ਹੁੰਦੀ ਵੀ ਦੁੱਧ ਇਹ ਸੂਣ ਤੱਕ ਹੀ ਦੇਈ ਜਾਂਦੇ ਜੇ ਨਾ ਛੱਡੇ।
ਹਾਂ ਜੀ ਹਾਂ, ਬਹੁਤ ਦੁੱਧ ਦੀ ਤਾਂ ਐਤਕੀ ਪੱਚੀ ਤੱਕ ਜਾਊ ਜੀ ਇਹ।
ਇਸ ਵਾਰੀ ਕਿੰਨਾ ਕੁ ਪਾ ਸਕਦੀ ਹੈ ਫਿਰ? ਪੱਚੀ ਦੇ ਏੜ ਗੇੜਾ ਆ, ਪੱਚੀ ਦੇ ਏੜ ਗੇੜ ਬਾਈ ਕਹਿੰਦਾ ਵਗ ਜੂ। ਇਸ ਵਾਰੀ ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਪਝੱਤਰ ਆ ਜੀ।
ਇਹਦਾ ਰੇਟ ਹੈਗਾ ਅੱਜ ਦਾ ਪਚੱਤਰ ਹਜ਼ਾਰ ਰੁਪਿਆ। ਤੇ ਬਾਕੀ ਜੇ ਕਿਸੇ ਨੇ ਚਾਰੋਂ ਇਕੱਠੀਆਂ ਲੈਣੀਆਂ ਜਾਂ ਜੋੜਾ ਜੋੜਾ ਲੈਣਾ, ਇਹਦੇ ਚੋਂ ਕੰਸੈਸ਼ਨ ਹੋ ਜੂਗੀ?
ਹਾਂ ਜੀ, ਉਹ ਕਰ ਲਾਂਗੇ ਜੇ ਕੋਈ ਇਕੱਠੀਆਂ ਖਰੀਦੂਗਾ ਸਾਰੀਆਂ, ਜਾਂ ਜੋੜਾ ਲੈਣਾ ਫਿਰ ਵੀ ਕਰ ਲਾਂਗੇ ਜੀ।
ਠੀਕ ਹੈ ਜੀ, ਆ ਜੋੜੇ ਚੋਂ ਵੀ ਹੋ ਜੂਗਾ ਹਨਾ।
ਹਾਂ ਜੀ ਹਾਂ।
ਤੇ ਹੁਣ ਤਿੰਨ ਨੰਬਰ ਵਾਲੀ ਤੋਰ ਦੇ ਬਾਈ ਖੋਲ ਕੇ। ਇਹਦਾ ਕਿਹੜਾ ਸੂਆ ਜੀ?
ਇਹਦਾ ਵੀ ਦੂਜਾ ਜੀ।
ਇਹ ਕਿੰਨਾ ਟਾਈਮ ਕੱਢਦੀ ਹੈ ਜੀ?
ਇਹਦਾ ਵੀ ਇਹਦੇ ਨਾਲ ਦਸ ਕੁ ਦਿਨ ਜ਼ਿਆਦੇ ਨੇ ਜੀ, ਇੱਕ ਮਹੀਨਾ ਦਸ ਕੁ ਦਿਨ ਹੋਣਗੇ ਇਹਦੇ ਜੀ।
ਠੀਕ ਹੈ ਜੀ। ਇਹ ਕਿਹੜੇ ਸੀਮਨ ਦੀ ਹੈ ਬਾਈ?
ਇਹ ਨਹੀਂ ਪਤਾ ਜੀ ਕਿਹੜੇ ਸੀਮਨ ਦੀ ਹੈ, ਇਹ ਵੀ ਖਰੀਦੀ ਸੀ ਅਸੀਂ ਕਿਸੇ ਤੋਂ।
ਠੀਕ ਹੈ ਜੀ। ਇਸ ਵਾਰੀ ਇਹਦੇ ਕਿਹੜਾ ਲੱਗਿਆ ਬਾਈ?
ਇਹਦੇ ਇਸ ਵਾਰ ਇਹਦੇ ਆਯੂਸ਼ ਲੱਗਿਆ ਜੀ ਦੋਨਾਂ ਦੇ, ਉਹਦੇ ਆਰੇ ਤੇ sexed ਸੀਮਨ ਲੱਗਿਆ ਆਯੂਸ਼ ਦਾ ਜੀ।
ਇਹਦੇ ਵੀ ਬਾਈ ਕਹਿੰਦਾ sexed ਲੱਗਿਆ। sexed ਦੇ ਮੇਰਾ ਖਿਆਲ ਹੈ ਨੜਿਨਵੇਂ ਪਰਸੈਂਟ ਹੁੰਦੇ ਨੇ ਬਾਈ ਵੱਛੀ ਦੇ ਹਨਾ।
ਹਾਂ, ਨੱਬੇ ਪਰਸੈਂਟ ਹੁੰਦੇ ਨੇ ਜੀ, ਦਸ ਪਰਸੈਂਟ ਚਾਂਸ ਹੁੰਦੇ ਨੇ ਬੱਚੇ ਦੇ ਜੀ।
ਠੀਕ ਹੈ ਜੀ। ਵੀ ਕਦੀ ਕਦਾਈ ਕੋਈ ਨਾ ਕੋਈ ਟਾਵੀਂ ਗਾਵਾਂ ਕਰਾ ਜਾਂਦਾ।
ਹਾਂ ਨਹੀਂ, ਕੋਈ ਕਿਤੇ ਚਾਂਸ ਹੁੰਦਾ ਹੀ ਨਹੀਂ, ਤਾਂ ਜ਼ਿਆਦਾਤਰ ਵੱਛੀ ਹੁੰਦੀ ਆ।
ਜਿਵੇਂ ਸੱਜਣ ਵਿੱਚ ਸ਼ੌਕੀਨ ਹੁੰਦੇ ਨੇ ਵੀ ਆਪਾਂ ਨੂੰ ਵੱਛੀ ਦਾ ਜ਼ਿਆਦਾ ਹੁੰਦਾ ਸਿਸਟਮ, ਕਿਉਂਕਿ ਫਾਰਮ ਨੂੰ ਅੱਗੇ ਲਿਜਾਣ ਵਾਸਤੇ ਜ਼ਿਆਦਾਤਰ ਬਾਈ sexed ਸੀਮਨ ਹੀ ਯੂਜ਼ ਕਰਿਆ ਜਾਂਦਾ ਨਾ।
ਹਾਂ ਜੀ ਹਾਂ, ਉਹੀ ਕਾਮਯਾਬੀ ਹੈ ਜੀ।
ਹਾਂ, ਕਿਉਂਕਿ ਜੇ ਆਪਾਂ ਨਾਲ ਛੋਟੇ ਬੱਚਿਆਂ ਨੂੰ ਰਲਾਵਾਂਗੇ ਫਾਰਮ ਤਾਂ ਕਾਮਯਾਬ ਹੋਊਗਾ ਜੀ। ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ ਜੀ ਪਹਿਲਣ ਦਾ?
ਇਹਦਾ ਵੀਹ ਲੀਟਰ ਸੀਗਾ ਜੀ ਇਹਦਾ ਵੀ।
ਇਸ ਵਾਰੀ ਪਾ ਦੂ ਪੱਚੀ ਇਹ?
ਹਾਂ, ਪਾ ਦੂ ਆਰਾਮ ਨਾਲ ਜੀ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਵੀ ਪਝੱਤਰ ਆ ਜੀ।
ਇਹਦਾ ਵੀ ਪਚੱਤਰ। ਤੇ ਹੁਣ ਮਾਰਦੇ ਗਾਰੀ ਚਾਰ ਨੰਬਰ ਵਾਲੀ ਤੇ ਵੱਡੀ ਬੈੜ ਤੇ, ਉਹ ਵੀ ਤੋਰਦੇ ਖੋਲ ਕੇ। ਉਹਨੂੰ ਚੋਬਰਾ ਜ਼ੋਰ ਨਾ ਫੜੀ ਮਾੜਾ ਜਿਹਾ, ਉਹ ਚ ਜਾਨ ਜੂਨ ਜ਼ਿਆਦੇ ਆ ਨਾ, ਲੈ ਜੂਗੀ ਖਿੱਚ ਕੇ ਬਾਈ ਨੂੰ। ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ ਜੀ?
ਇਹ ਪੱਚੀ ਛੱਬੀ ਲੀਟਰ ਦਿੰਦੀ ਰਹੀ ਹੈ ਜੀ।
ਇਹਦਾ ਸੂਆ ਕਿਹੜਾ ਜੀ?
ਇਹਦਾ ਸੂਆ ਜੀ ਤੀਜਾ।
ਸੂਆ ਇਹਦਾ ਤੀਜਾ ਤੇ ਕੱਦ ਵੱਡਾ ਹੈਗਾ ਫੁੱਲ ਡਬਲ। ਇਹਦਾ ਬਾਈ ਕਹਿੰਦਾ ਹੈਗਾ ਪੱਚੀ ਕਿਲੋ ਦਾ ਰਿਕਾਰਡ। ਇਹਦਾ ਟਾਈਮ ਕਿੰਨਾ ਜੀ?
ਇਹਦਾ ਡੇਢ ਮਹੀਨਾ ਜੀ।
ਥੱਲਿਓਂ ਤਿਆਰੀ ਹੋਣੀ ਲੱਗੀ ਫੜਨਾ।
ਇਹ ਬਹੁਤ ਵੱਡਾ ਸੀਗਾ ਆਰਡਰ ਜੀ ਇਹਦਾ।
ਠੀਕ ਹੈ ਜੀ।
ਹਾਂ ਜੀ ਹਾਂ, ਇਹਦੇ ਹਾਂ ਜੀ ਹਾਂ, ਹੌਲੀ ਡਰਾਈ ਟਾਈਮ ਟਾਈਮ ਬਹੁਤ ਲੱਗਦਾ ਜੀ ਡਰਾਈ ਹੋਣ ਨੂੰ ਜੀ।
ਤੇ ਜਿਵੇਂ ਮਤਲਬ ਡਰਾਈ ਹੌਲੀ ਹੌਲੀ ਡਰਾਈ ਦੇ ਸਿਸਟਮ ਤੇ। ਠੀਕ ਹੈ ਜੀ। ਦੁੱਧ ਤਕਰੀਬਨ ਤਕਰੀਬਨ ਇਹ ਗਾਵਾਂ ਦੰਦੀ ਰਹਿੰਦੀਆਂ ਲੰਮਾ ਟਾਈਮ।
ਹਾਂ ਜੀ ਹਾਂ, ਦੁੱਧ ਤਾਂ ਹੁਣ ਡਰਾਈ ਮਸਾਂ ਕਰੀਆਂ ਸੀ ਇਹ ਜਾਂ ਛੱਡੀਆਂ ਨੇ ਜੀ।
ਠੀਕ ਹੈ ਜੀ।
ਹਾਂ ਜੀ।
ਇਹਦਾ ਕੱਦ ਆ ਗਿਆ ਫੁੱਲ ਵੱਡਾ ਤੇ ਇਹ ਆ ਗਈ ਐਚ ਐਫ ਦੇ ਵਿੱਚ। ਇਹਦੇ ਲੱਗਿਆ ਕਿਹੜਾ ਸੀਮਨ ਬਾਈ ਅੱਗੇ?
ਇਹਦੇ ਬਰੈਵੋ ਲੱਗਿਆ ਹੋਇਆ ਜੀ।
ਇਹਦੇ ਬਰੈਵੋ ਆ। ਇਹਦੇ ਵੀ sexed ਹੈ?
ਐਚ ਐਫ ਦਾ ਜੀ। ਨਹੀਂ, ਇਹਦੇ ਸਿੰਪਲ ਆ ਜੀ, ਇਹਨਾਂ ਦੋਨਾਂ ਦੇ ਸਿੰਪਲ ਆ ਜੀ।
ਇਹਦੇ ਸਿੰਪਲ ਸਾਈਡਾਂ ਵਾਲੀਆਂ ਦੇ ਆ, ਵਿਚਾਲ ਵਾਲੀਆਂ ਦੇ sexed ਆ ਦੋਨਾਂ ਦੇ।
ਹਾਂ ਜੀ ਹਾਂ। ਹਾਂ ਜੀ ਹਾਂ।
ਇਹਦਾ ਰੇਟ ਕੀ ਰਹੂਗਾ ਅੱਜ ਦਾ ਬਾਈ?
ਇਹਦਾ ਅੱਜ ਦਾ ਸੱਤਰ ਆ ਜੀ।
ਇਹਦਾ ਰੇਟ ਹੈਗਾ ਸੱਤਰ ਹਜ਼ਾਰ। ਬਾਕੀ ਜਿਵੇਂ ਬਾਈ ਨੇ ਦੱਸਿਆ ਵੀ ਜੇ ਕਿਸੇ ਨੇ ਜੋੜਾ ਲੈਣਾ ਜਾਂ ਚਾਰੇ ਇਕੱਠੀਆਂ ਲੈਣੀਆਂ ਨੇ, ਉਹ ਹਿਸਾਬ ਨਾਲ ਇਹਨਾਂ 'ਚ ਕੰਸੈਸ਼ਨ ਹੋ ਜਾਊਗਾ। ਤੇ ਕੰਮ ਹੈਗਾ ਬਾਈ ਦਾ ਫਾਰਮ ਦਾ, ਕੋਈ ਇੱਥੇ ਵਪਾਰ ਵਾਲਾ ਸਿਸਟਮ ਨਹੀਂ ਹੈਗਾ, ਕਿਉਂਕਿ ਜਿਹੜੇ ਬਾਈ ਕਹਿੰਦਾ ਦੋ ਚਾਰ ਪਸ਼ੂ ਹੁਣ ਜਿਵੇਂ ਵਧਣ ਲੱਗੇ ਫਾਰਮ 'ਚ, ਉਹ ਬਾਈ ਸੇਲ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰਿਆ ਬਾਈ ਨੇ ਵੀ ਨਾਲ ਨਾਲ ਆਪਾਂ ਵਿੱਚੋਂ ਕੁਝ ਜਾਨਵਰ ਇਹਦੇ ਸੇਲ ਵੀ ਕਰ ਦਿਆ ਕਰਾਂਗੇ। ਨੰਬਰ ਬੋਲ ਦਿਓ ਜੀ।
ਬਾਹਠ ਚੁਰਾਸੀ ਡਬਲ ਜ਼ੀਰੋ ਅਠਵੰਜਾ ਬਾਰਾਂ ਜੀ।
ਹਾਂਜੀ, ਇੱਕ ਵਾਰੀ ਫਿਰ ਬੋਲੋ ਜੀ।
ਬਾਹਠ ਚੁਰਾਸੀ ਡਬਲ ਜ਼ੀਰੋ ਅਠਵੰਜਾ ਬਾਰਾਂ।
ਹਾਂਜੀ, ਪਿੰਡ ਜ਼ੁਲਮਗੜ੍ਹ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ।
ਤਹਿਸੀਲ ਜ਼ਿਲ੍ਹਾ ਲੁਧਿਆਣਾ ਜੀ।
ਆ ਬਾਕੀ ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਨਗੀਨਾ ਵੱਛੀ ਪਸੰਦ ਆਊਗੀ, ਉਹ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।